ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਸਭ ਦਾ ਮੇਰੇ YouTube channel Jagjeet Singh Saidoke. ਅੱਜ ਮੇਰੇ ਨਾਲ ਨੰਨੇ ਜਿਹੇ ਗੈਸਟ ਨੇ ਜਸਟਨ ਸਿੰਘ, ਜਿਹੜੇ ਕਿ ਕਹਿੰਦੇ ਜੀ ਮੇਰੇ ਨਾਲ ਵੀਡੀਓ ਬਣਾਓ, ਤੇ ਮੈਂ ਕਿਹਾ ਵੀ ਵੀਡੀਓ ਬਣਾਉਣੀ ਜ਼ਰੂਰੀ ਹੈ ਜਦੋਂ ਹੁਣ ਮੇਰੇ ਭਤੀਜ ਜੀ ਮੈਨੂੰ ਰਿਕੁਐਸਟ ਕਰ ਰਹੇ ਆ। ਤਾਂ ਮੈਂ ਸਵਾਗਤ ਕਰਦਾ ਜਸਟਨ ਸਿੰਘ ਜੀ ਤੁਹਾਡਾ YouTube channel ਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਬਸ ਇਹ ਫਤਿਹ ਬੁਲਾ ਦਿਓ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਫਤਿਹ। Very good. ਤੇ ਜਸਟਨ ਸਿੰਘ ਜੀ, ਤੁਸੀਂ ਸਕੂਲ ਜਾਂਦੇ ਹੋ ਪੜ੍ਹਨ?
ਹਾਂ।
ਠੀਕ ਹੈ ਜੀ। ਤੇ ਤੁਹਾਡੇ ਮੰਮੀ ਪਾਪਾ ਫਿਰ ਤੁਹਾਨੂੰ ਭੇਜਦੇ ਆ ਪਿਆਰ ਨਾਲ ਜਾਂ ਫਿਰ ਤੁਸੀਂ ਰੋ ਕੇ ਜਾਂਦੇ ਹੋ?
ਨਾ, ਤੇ ਮੈਂ ਚੁੱਪ ਕਰਕੇ ਜਾਣਾ।
ਚੁੱਪ ਕਰਕੇ ਜਾਂਦੇ ਹੋ, ਠੀਕ ਹੈ ਜੀ। ਤੇ ਟੀਚਰ ਤੁਹਾਨੂੰ ਫਿਰ ਪਿਆਰ ਕਰਦੇ ਆ?
ਕੀ?
ਟੀਚਰ ਮਾਰਦੇ ਕਿਉਂ ਹੁੰਦੇ ਆ?
ਨਾ, ਮਾਰਦੇ ਹੁੰਦੇ ਆ। ਉਹ ਕਹਿੰਦੇ ਵੀ ਅਸੀਂ ਨੀ ਤੈਨੂੰ ਪੜਾਉਂਦੇ।
ਕਿਉਂ ਇਦਾਂ ਕਿਉਂ ਕਹਿੰਦੇ ਆ ਟੀਚਰ?
ਕਹਿੰਦੇ ਹੁੰਦੇ ਆ।
ਕਿਉਂ ਕਹਿੰਦੇ ਹੁੰਦੇ ਆ? ਤੁਸੀਂ ਪੜ੍ਹਦੇ ਨਹੀਂ ਹੋਣਾ ਪੁੱਤਰ, ਥੱਲੇ ਹੱਥ ਕਰ ਲਓ ਨਾ ਫਿਰ ਇਦਾਂ ਗੱਲ।
ਪੜ੍ਹਦੇ ਹੁੰਦੇ ਆ।
ਹਾਂਜੀ?
ਪੜ੍ਹਦੇ ਹੁੰਦੇ ਆ।
ਪੜ੍ਹਦੇ ਹੁੰਦੇ ਹੋ ਤੁਸੀਂ?
ਹਾਂ।
ਟੀਚਰ ਫਿਰ ਬਿਨਾਂ ਪੜ੍ਹਨ ਤੋਂ ਤਾਂ ਨਹੀਂ ਪੁੱਤਰ ਮਾਰਦੇ ਉਹ ਤਾਂ ਜਦੋਂ, ਹਾਂ।
ਉਹ ਕਹਿੰਦੇ ਵੀ ਤੈਨੂੰ ਪੜਾਉਂਦੇ ਵੀ, ਕਹਿੰਦਾ ਵੀ ਉਹ ਕਹਿੰਦੇ ਵੀ ਤੇ ਤੂੰ ਇੱਥੇ ਪੜਾਉਣਾ ਹੀ ਨਹੀਂ।
ਨਹੀਂ, ਇਦਾਂ ਤਾਂ ਨਹੀਂ ਕਹਿੰਦੇ ਹੁੰਦੇ ਪੁੱਤਰ। ਟੀਚਰ ਉਦੋਂ ਮਾਰਦੇ ਹੁੰਦੇ ਆ ਪੁੱਤਰ ਜਦੋਂ ਆਪਾਂ ਸ਼- ਸ਼ਰਾਰਤ ਕਰਦੇ ਆ ਜਾਂ ਆਪਾਂ ਯਾਦ ਨਹੀਂ ਕਰਕੇ ਜਾਂਦੇ।
ਕੀ?
ਆਪਾਂ ਜਦੋਂ ਕੋਈ ਵਰਕ ਦਿੱਤਾ ਉਹਨਾਂ ਨੇ, ਹੋਮਵਰਕ ਦਿੱਤਾ ਹਨਾ, ਤਾਂ ਉਸ ਸਮੇਂ ਫਿਰ ਉਹ ਆਪਾਂ ਨੂੰ ਪਨਿਸ਼ ਕਰਦੇ ਆ।
ਹਾਂ।
ਬਟ ਜੇ ਆਪਾਂ ਯਾਦ ਕਰਕੇ ਜਾਵਾਂਗੇ, ਕੰਮ ਕੰਪਲੀਟ ਕਰਕੇ ਜਾਵਾਂਗੇ, ਹੋਮਵਰਕ ਪੂਰਾ ਕਰਕੇ ਜਾਵਾਂਗੇ, ਫਿਰ ਟੀਚਰ ਕੁਝ ਨਹੀਂ ਕਹਿੰਦੇ ਹੁੰਦੇ।
ਹਾਂ।
ਠੀਕ ਹੈ? ਫਿਰ ਟੀਚਰ ਬਹੁਤ ਪਿਆਰ ਕਰਦੇ ਆ।
ਤੇ ਫੇਰ ਵੀ ਮਾਰਦੇ ਆ।
ਫਿਰ ਵੀ ਮਾਰਦੇ ਆ?
ਹਾਂ।
ਚਲੋ ਫਿਰ ਪੁੱਤ ਥੋੜਾ ਬਹੁਤਾ ਘੂਰਦੇ ਹੁੰਦੇ ਆ ਨਾ ਫਿਰ, ਜੇ ਆਪਾਂ ਉਹਨਾਂ ਦੇ ਸਾਹਮਣੇ ਪੜਾਂਗੇ ਨਹੀਂ ਜਾਂ ਉਹ ਫਿਰ ਅ, ਆਪਾਂ ਕੰਟਰੋਲ 'ਚ ਨਹੀਂ ਰਹਿੰਦੇ, ਕਈ ਵਾਰ ਆਪਾਂ ਸ਼ਰਾਰਤਾਂ ਕਰਦੇ ਆ। ਸ਼ਰਾਰਤਾਂ ਕਰਾਂਗੇ ਤਾਂ ਫਿਰ ਤਾਂ ਮਾਰਦੇ ਹੀ ਆ ਨਾ ਫਿਰ ਪੁੱਤਰ।
ਹਾਂ।
ਹਨਾ? ਤਾਂ ਤਾਂ ਕਰਕੇ ਥੋੜਾ ਬਹੁਤਾ ਪਨਿਸ਼ ਕਰਦੇ ਹੁੰਦੇ ਪੁੱਤ, ਉਦਾਂ ਨਹੀਂ ਮਾਰਦੇ ਹੁੰਦੇ। ਉਦਾਂ ਐ ਬਿਨਾਂ ਗੱਲ ਮਤਲਬ ਤੋਂ ਨਹੀਂ ਮਾਰਦੇ।
ਹਾਂ।
ਠੀਕ ਹੈ ਜੀ। ਤਾਂ ਕਰਕੇ ਫਿਰ ਤੁਸੀਂ ਸਕੂਲ ਦੇ ਵਿੱਚ ਕਿੱਦਾਂ ਮਜ਼ੇ ਇੰਜੋਏ ਕਰਦੇ ਹੋ ਪੂਰਾ? ਪੜ੍ਹਦੇ ਹੁੰਦੇ ਹੋ ਉੱਥੇ?
ਹੂੰ।
ਹਾਂ।
ਪੜ੍ਹਦੇ ਹੁੰਦੇ ਆ।
ਪੜ੍ਹਦੇ ਹੁੰਦੇ ਹੋ ਨਾ? ਤੁਹਾਡੇ ਨਾਲ ਦੇ ਬੱਚੇ ਵੀ ਪੜ੍ਹਦੇ ਆ?
ਹੂੰ।
ਤੇ ਸਪੋਰਟਸ ਕਰਦੇ ਹੁੰਦੇ ਹੋ? ਕੋਈ ਗੇਮ ਵੀ ਖੇਡਦੇ ਹੋ?
ਹੂੰ।
ਕਿਹੜੀ ਗੇਮ ਖੇਡਦੇ ਹੁੰਦੇ ਹੋ?
ਅਸੀਂ
ਹਾਂ।
ਅਸੀਂ ਅਸੀਂ ਫੋਨ ਤੇ ਖੇਡਦੇ ਹੁੰਦੇ ਆ।
ਫੋਨ ਤੇ? ਫੋਨ ਤੇ ਕਿਹੜੀ ਗੇਮ ਖੇਡਦੇ ਹੋ?
ਮੈਡਮ ਦਿੰਦੀਆਂ ਹੁੰਦੀਆਂ।
ਮੈਡਮਾਂ ਦੇ ਦਿੰਦੀਆਂ?
ਹਾਂ।
ਫੋਨ ਦੇ ਦਿੰਦੀਆਂ ਗੇਮ ਖੇਡਣ ਨੂੰ?
ਹਾਂ।
ਕਿਹੜੀ ਗੇਮ ਖੇਡਦੇ ਹੋ ਫਿਰ?
India fire.
ਹੈਂ?
India fire.
India fire?
ਹਾਂ।
ਇਹ ਕਿਹੜੀ ਫਾਇਰ?
India fire.
ਅੱਛਾ, ਇੰਡੀਆ ਫਾਇਰ। ਅੱਛਾ ਅੱਛਾ, ਹੈਗੀ ਐ ਇਦਾਂ ਦੀ ਕੋਈ ਗੇਮ, ਮੈਨੂੰ ਤਾਂ ਪਤਾ ਨਹੀਂ ਇਸ ਗੇਮ ਬਾਰੇ। ਚਲੋ ਅੱਛਾ, ਫਿਰ ਹੋਰ ਹੋਰ ਕੀ ਖੇਡਦੇ ਹੋ? ਫੁੱਟਬਾਲ ਨਹੀਂ ਖੇਡਦੇ ਗਰਾਊਂਡ 'ਚ?
ਖੇਡਦੇ ਹੁੰਦੇ ਆ, ਸਾਡੇ ਤਾਂ ਉੱਥੇ ਗਰਾਊਂਡ ਹੀ ਆ।
ਗਰਾਊਂਡ ਹੀ ਲੱਗੀ ਹੋਈ ਹੈ, ਠੀਕ ਹੈ। ਤੇ ਜਿਹੜੇ ਝੂਲੇ ਵਗੈਰਾ ਲੱਗੇ ਹੁੰਦੇ ਆ, ਤੁਸੀਂ ਉੱਥੇ ਨਹੀਂ ਖੇਡਦੇ ਜਿਵੇਂ ਬਾਹਰ ਲੱਗੇ ਹੁੰਦੇ ਆ ਲਮਕਣ ਲਈ ਹੋਰ?
ਆ ਹੈਗੀ ਆ ਤੱਤਾ ਸਾਡੇ ਦਾ।
ਹੈਗੇ ਆ ਨਾ, ਉੱਥੇ ਵੀ ਖੇਡਿਆ ਕਰੋ ਫਿਰ ਪੁੱਤਰ। ਖੇਡਦੇ ਹੁੰਦੇ ਹੋ?
ਹਾਂ।
ਚਲੋ ਵਧੀਆ ਗੱਲ ਹੈ ਫਿਰ। ਤੇ ਫਿਰ ਸਕੂਲ ਤੁਹਾਨੂੰ ਕੌਣ ਛੱਡ ਕੇ ਆਉਂਦਾ ਹੁੰਦਾ ਤੁਹਾਡੇ?
ਡੈਡੀ।
ਡੈਡੀ ਛੱਡ ਕੇ ਆਉਂਦੇ ਆ ਤਾਂ ਜਾਂ ਦਾਦਾ ਦਾਦੂ ਛੱਡ ਕੇ ਆਉਂਦੇ ਆ?
ਦਾਦਾ।
ਡੈਡੀ ਦਾਦੀ ਹੁੰਦਾ।
ਤੇ ਲੈ ਕੇ ਕੌਣ ਆਉਂਦੇ ਆ?
ਡੈਡੀ ਲੈ ਕੇ ਆਉਂਦਾ।
ਡੈਡੀ ਡੈਡੀ ਲੈ ਕੇ ਆਉਂਦੇ ਹੁੰਦੇ ਆ? ਦਾਦੂ ਨਹੀਂ ਲੈ ਕੇ ਆਉਂਦੇ?
ਹੂੰ।
ਨਹੀਂ, ਦਾਦੂ ਵੀ ਜਾਂਦੇ ਹੁੰਦੇ ਆ ਤੁਹਾਨੂੰ ਲੈਣ, ਯਾਦ ਨਹੀਂ ਤੁਹਾਨੂੰ?
ਦਾਦਾ।
ਤੇ ਉਹ ਦਾਦੂ ਲੈਣ ਤਾਂ ਜਾਂਦੇ ਹੁੰਦੇ ਆ ਤੁਹਾਨੂੰ। ਚਲੋ, ਜਸਟਨ ਸਿੰਘ ਜੀ ਥੋੜਾ ਥੋੜਾ ਵਿੱਚ ਦੀ ਯਾਦ ਕਰ ਰਹੇ ਆ। ਅੱਛਾ, ਫਿਰ ਘਰੇ ਕਿੰਨੀਆਂ ਕੁ ਸ਼ਰਾਰਤਾਂ ਕਰਦੇ ਹੋ, ਕੋਈ ਘੱਟ ਕਰਦੇ ਹੋ?
ਕੱਟ ਕਰਦੇ ਸੀ।
ਘੱਟ ਕਰਦੇ ਹੋ। ਤੇ ਬੁੱਕਾਂ ਪੜ੍ਹਨ ਦਾ ਸ਼ੌਂਕ ਹੈ ਤੁਹਾਨੂੰ ਫਿਰ?
ਹੂੰ।
ਕਿੰਨੀਆਂ ਬੁੱਕਾਂ ਰੱਖੀਆਂ ਹੋਈਆਂ ਇੱਥੇ ਜਸਟਨ ਨੇ, ਬਹੁਤ ਸਾਰੀਆਂ ਬੁੱਕਾਂ ਰੱਖੀਆਂ ਹੋਈਆਂ ਹੈ ਪੁੱਤਰ।
ਹੂੰ।
ਆਹ ਬੁੱਕਾਂ ਮੈਂ ਤੁਹਾਨੂੰ ਜੀ ਵਿਖਾ ਦਿੰਨਾ, ਇਹਨੇ ਬੁੱਕਾਂ ਰੱਖੀਆਂ ਹੋਈਆਂ। ਸਿੱਖ ਰਾਜ ਕਿਵੇਂ ਗਿਆ ਹੈ ਪੁੱਤਰ, ਤੁਸੀਂ ਇਹ ਬੁੱਕ ਬਾਰੇ ਪਤਾ ਤੁਹਾਨੂੰ?
ਹੂੰ।
ਕੀ ਪਤਾ ਇਹਦੇ ਬਾਰੇ? ਸਿੱਖ ਰਾਜ ਕਿਵੇਂ
ਸਕਰਾਤ ਕਿਵੇਂ ਗਿਆ।
ਗਿਆ। ਸਿੱਖ ਰਾਜ ਹੁੰਦਾ ਸੀ ਨਾ ਆਪਣਾ, ਆਪਣਾ ਰਾਜ ਹੁੰਦਾ ਸੀ ਪੁੱਤਰ, ਤਾਂ ਉਹ ਰਾਜ ਚੱਲਿਆ ਗਿਆ ਸੀ।
ਹੂੰ। ਹੂੰ। ਕਿੱਥੇ?
ਉਹ ਪੁੱਤ ਮਤਲਬ ਅੰਗਰੇਜ਼ਾਂ ਦੇ ਹਿੱਸੇ ਆ ਗਿਆ ਸੀ ਉਹ ਰਾਜ, ਉਹਨਾਂ ਨੇ ਧੋਖੇ ਨਾਲ ਆਪਣੇ ਅੰਡਰ ਕਰ ਲਿਆ ਸੀ। ਤਾਂ ਅੱਛਾ, ਤੁਸੀਂ ਸਿੱਖ ਤਵਾਰੀਖ ਵੀ ਰੱਖੀ ਹੋਈ ਆ, ਪ੍ਰਮੁੱਖ ਸਿੱਖ ਸ਼ਖਸੀਅਤਾਂ।
ਤੋ ਕਿੱਥੇ ਗਈ ਸੀ? ਉਹ ਕਿੱਥੇ ਗਈ ਸੀ?
ਸਿੱਖ ਪੁੱਤਰ ਜਦੋਂ ਹੋਇਆ ਸੀ ਨਾ ਮਹਾਰਾਜਾ ਰਣਜੀਤ ਸਿੰਘ ਜੀ ਅਠਾਰਾਂ ਸੌ ਉਨਤਾਲੀ ਈਸਵੀ ਦੇ ਵਿੱਚ, ਉਹ ਜਦੋਂ ਅਕਾਲ ਚਲਾਣਾ ਕਰ ਗਏ, ਮਤਲਬ ਸੰਸਾਰ ਤੋਂ ਚਲੇ ਗਏ ਸੀ, ਤਾਂ ਫਿਰ ਪੁੱਤਰ ਕੋਈ ਗੱਲ ਨਹੀਂ ਪੁੱਤਰ, ਇੱਧਰ ਬੈਠੋ ਤੁਸੀਂ, ਗੱਲ ਸੁਣੋ ਧਿਆਨ ਨਾਲ ਮੇਰੀ, ਮੈਂ ਚੁੱਕ ਦਿੰਦਾ, ਮੈਂ ਚੁੱਕ ਦਿੰਦਾ, ਠੀਕ ਹੈ ਜੀ।
ਹੂੰ। ਹੂੰ। ਨਾਲ ਚੱਲ ਰਿਹਾ ਪਿਆ।
ਤਾਂ ਫਿਰ ਪੁੱਤਰ ਪਤਾ ਕੀ ਹੋਇਆ ਸੀਗਾ? ਚਲੋ ਇੱਧਰ ਬੈਠੋ ਹੁਣ ਤੁਸੀਂ ਗੱਲ ਸੁਣੋ।
ਕਿਹੜਾ ਮਰ ਗਈ ਸੀ?
ਉਹ ਮਰ ਗਏ ਸੀਗੇ ਤੇ ਉਹ ਫਿਰ ਜਿਹੜੇ ਅੰਗਰੇਜ਼ ਸੀਗੇ, ਅੰਗਰੇਜ਼ਾਂ ਨੇ ਫਿਰ ਜਿਹੜਾ ਆਪਣਾ ਪੰਜਾਬ ਰਾਜ ਸੀ, ਲਾਹੌਰ ਸਾਰਾ ਤੇ ਪੰਜਾਬ ਜਿੰਨਾ ਸੀਗਾ, ਉਹ ਧੋਖੇ ਨਾਲ ਜਿਹੜੇ ਅਹ ਕਸ਼ਮੀਰ ਦੇ ਜਿਹੜੇ ਗੁਲਾਬ ਡੋਗਰੇ ਵਰਗੇ ਸੀਗੇ, ਤੇਜ ਸਿੰਘ ਵਰਗੇ ਸੀਗੇ, ਤੇ ਉਹਨਾਂ ਨੇ ਆਪਣੇ ਅਹ ਸਿੱਖਾਂ ਨਾਲ ਧੋਖਾ ਕਰਕੇ ਅੰਗਰੇਜ਼ਾਂ ਨੂੰ ਪੰਜਾਬ ਤੇ ਕਬਜ਼ਾ ਕਰਵਾਤਾ ਸੀ।
ਹੂੰ। ਹਾਂ।
ਤੇ ਉਹਨਾਂ ਨੇ ਅਹ ਜਿਹੜੇ ਕੰਵਰ ਨੌ ਨਿਹਾਲ ਸਿੰਘ ਸੀ, ਸੇਲ ਸਿੰਘ ਸੀਗੇ, ਉਹਨਾਂ ਸਾਰਿਆਂ ਨੂੰ ਵੀ ਉਹਨਾਂ ਨੇ ਖਤਮ ਕਰਤਾ ਸੀਗਾ।
ਹੂੰ।
ਠੀਕ ਹੈ ਜੀ। ਤਾਂ ਫਿਰ ਉਹ ਤੋਂ ਬਾਅਦ ਕੀ ਹੁੰਦਾ, ਹੌਲੀ ਹੌਲੀ ਚੱਲ ਕੇ ਮਹਾਰਾਣੀ ਜਿੰਦਾ ਜੀ, ਜਿਹੜੇ ਕਿ ਅਹ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਸੀ ਨਾ ਜਿਹੜੇ ਆਪਣੇ, ਉਹਨਾਂ ਦੀ ਧਰਮ ਪਤਨੀ ਸੀਗੇ, ਅਖੀਰਲੀ ਰਾਣੀ ਸੀਗੇ ਉਹ। ਤੇ ਮਹਾਰਾਣੀ ਨੂੰ ਉਹਨਾਂ ਨੇ ਹੌਲੀ ਹੌਲੀ ਧੋਖੇ ਦੇ ਨਾਲ ਪਹਿਲਾਂ ਤਾਂ ਪੈਨਸ਼ਨ ਤੇ ਲੈ ਆਂਦਾ, ਫਿਰ ਉਹਨਾਂ ਨੂੰ ਹੌਲੀ ਹੌਲੀ ਸਾਰੀਆਂ ਉਹਨਾਂ ਦੀਆਂ ਜਿਹੜੀਆਂ ਸਹੂਲਤਾਂ ਸੀ ਘਟਾ ਕੇ, ਮਤਲਬ ਉਹਨਾਂ ਨੂੰ ਜਿਹੜੇ ਪੈਸੇ ਦਿੰਦੇ ਸੀ ਖਾਣ ਪੀਣ ਦੇ ਲਈ, ਖਰਚੇ ਦੇ ਲਈ, ਜਿਹੜੇ ਸੇਵਕ ਉਹਨਾਂ ਦੇ ਆਸੇ-ਪਾਸੇ ਰੱਖੇ ਹੋਏ ਸੀ, ਉਹਨਾਂ ਨੇ ਕਿਵੇਂ ਨਾ ਕਿਵੇਂ ਲਿਖਤਾਂ ਬਣਾ ਬਣਾ ਕੇ ਕਿ ਮਹਾਰਾਣੀ ਧੋਖਾ ਕਰ ਰਹੀ ਹੈ ਸਿੱਖਾਂ ਨਾਲ, ਸਾਡੇ ਨਾਲ ਲੜਨ ਦੀ ਵਿਉਂਤਬੰਦੀ ਕਰ ਰਹੀ ਆ, ਇਸ ਤਰ੍ਹਾਂ ਦੀਆਂ ਕੁਝ ਜੰਗਾਂ ਦੇ ਵਿੱਚ ਜਾਂ ਧੋਖਾ ਹੋਇਆ ਕੁਝ ਇਦਾਂ ਦੀਆਂ ਇੱਕ ਝੂਠੀਆਂ ਕਹਾਣੀਆਂ ਘੜ ਕੇ ਮਹਾਰਾਣੀ ਤੇ ਜੋ ਦੋਸ਼ ਲਾ ਦਿੱਤਾ ਸੀ ਤੇ ਉਹਨਾਂ ਨੂੰ ਦੇਸ਼ ਨਿਕਾਲਾ ਦੇਤਾ, ਮਤਲਬ ਉਹਨਾਂ ਨੂੰ ਉਹਨਾਂ ਨੂੰ ਕੈਦ ਕਰ ਦਿੱਤਾ ਸੀਗਾ।
ਹੂੰ। ਹੂੰ। ਹੂੰ।
ਜਦੋਂ ਕੈਦ ਕਰਤਾ ਉਹਨਾਂ ਨੂੰ, ਤਾਂ ਫਿਰ ਉਹ ਤੋਂ ਬਾਅਦ ਕੀ ਹੁੰਦਾ ਪੁੱਤਰ, ਹੌਲੀ ਹੌਲੀ ਉਹ ਗਾਂਹ ਦੀ ਗਾਂਹ ਜਾਂਦੇ ਨੇ, ਬਨਾਰਸ, ਨੇਪਾਲ ਤੱਕ ਪਹੁੰਚ ਜਾਂਦੇ ਨੇ, ਉਹ ਬਾਹਰ ਚਲੇ ਜਾਂਦੇ ਨੇ। ਇਹਨਾਂ ਨੂੰ ਅੰਗਰੇਜ਼ਾਂ ਨੂੰ ਸੌਖਾ ਹੋ ਜਾਂਦਾ ਵੀ ਸਾਡੇ ਹੁਣ ਸਾਰਾ ਕੁਝ ਅਸੀਂ ਅੰਡਰ ਦੇ ਵਿੱਚ ਕਰ ਲੈਣਾ। ਤੇ ਜਿਹੜਾ ਉਹਨਾਂ ਦਾ ਪੁੱਤਰ ਸੀ ਦਲੀਪ ਸਿੰਘ, ਉਹ ਹਲੇ ਛੋਟਾ ਸੀ, ਉਹ ਬਾਲਕ ਸੀ, ਜਿਵੇਂ ਛੋਟਾ ਹੁੰਦੇ ਨਾ ਬੱਚੇ, ਮਤਲਬ ਜ਼ਿਆਦਾ ਛੋਟਾ ਨਹੀਂ ਸੀ, ਠੀਕ ਸੀ ਉਦਾਂ। ਪਰ ਉਹਨਾਂ ਨੇ ਫਿਰ ਹੌਲੀ ਹੌਲੀ ਉਹਨੂੰ ਅ, ਗੁਰਮੁਖੀ ਦੇ ਨਾਲੋਂ ਤੋੜਤਾ, ਅ, ਗੁਰਬਾਣੀ ਦੇ ਨਾਲੋਂ ਤੋੜਤਾ, ਪੰਜਾਬੀ ਦੇ ਨਾਲੋਂ ਤੋੜਤਾ, ਪੰਜਾਬੀ ਕਲਚਰ ਦੇ ਨਾਲੋਂ ਤੋੜਤਾ। ਤਾਂ ਫਿਰ ਹੌਲੀ ਹੌਲੀ ਕੀ ਹੋਇਆ, ਉਹਨਾਂ ਨੇ ਉਹਨੂੰ ਹੌਲੀ ਹੌਲੀ ਈਸਾਈ ਬਣਾਉਣਾ ਸ਼ੁਰੂ ਕਰ ਦਿੱਤਾ, ਮਤਲਬ ਆਪਣੇ ਧਰਮ ਦੇ ਵਿੱਚ ਲਿਆਉਣਾ ਸ਼ੁਰੂ ਕਰ ਦਿੱਤਾ ਉਹਨਾਂ ਨੇ। ਤੇ ਜਦੋਂ ਹੌਲੀ ਹੌਲੀ ਇਦਾਂ ਹੋਇਆ ਤਾਂ ਉਸ ਨੂੰ ਵੀ ਉਹਨਾਂ ਨੇ ਅਹ, ਲਾਹੌਰ ਦੀ ਧਰਤੀ ਤੋਂ ਬਾਹਰ ਕਰ ਦਿੱਤਾ ਸੀ। ਉਹਦੇ ਨਾਲ ਵੀ ਧੋਖਾ ਕਰਤਾ ਸੀ ਮਹਾਰਾਣੀ ਦ- ਜਿੰਦਾ ਜੀ ਦੇ ਪੁੱਤਰ ਅਹ, ਮਹਾਰਾਜਾ ਦਲੀਪ ਸਿੰਘ ਜੀ ਦੇ ਨਾਲ। ਤਾਂ ਇਦਾਂ ਫਿਰ ਅਠਾਰਾਂ ਸੌ ਉਣੰਜਾ ਈਸਵੀ ਦੇ ਵਿੱਚ ਇਹਨਾਂ ਨੇ, ਅੰਗਰੇਜ਼ਾਂ ਨੇ ਪੁੱਤ ਐਲਾਨ ਕਰਤਾ ਸੀ ਵੀ ਕਿ ਜਿਹੜਾ ਅਹ, ਪੰਜਾਬ ਆ ਉਹ ਹੁਣ ਸਾਡੇ ਅੰਦਰ ਆ, ਮਤਲਬ ਲਾਹੌਰ ਸਾਡੇ ਅੰਦਰ ਆ। ਸਭ ਤੋਂ ਲੇਟ ਜਿਹੜਾ ਰਾਜ ਕੀਤਾ ਸੀ ਪੁੱਤ, ਉਹ ਪੰਜਾਬ 'ਚ ਕੀਤਾ ਸੀ। ਸਭ ਤੋਂ ਆਸੇ-ਪਾਸੇ ਪੂਰੇ ਭਾਰਤ ਵਿੱਚ ਉਹਨਾਂ ਨੇ ਕਬਜ਼ਾ ਕਰ ਲਿਆ ਸੀ, ਪਰ ਜਿਹੜਾ ਪੰਜਾਬ ਸੀ ਉਸ ਤੇ ਸਭ ਤੋਂ ਲੇਟ ਕਬਜ਼ਾ ਹੋਇਆ ਸੀ, ਕਿਉਂਕਿ ਪੰਜਾਬ ਕਿਸੇ ਨੂੰ ਵੀ ਇੰਨੀ ਸੌਖਿਆ ਅਹ, ਕਬਜ਼ਾ ਨਹੀਂ ਸੀ ਕਰਨ ਦਿੰਦਾ। ਜਦੋਂ ਵੀ ਕੋਈ ਜੰਗ ਯੁੱਧ ਹੁੰਦਾ ਸੀ ਤਾਂ ਪੰਜਾਬ ਸਭ ਤੋਂ ਅੱਗੇ ਰਹਿੰਦਾ ਸੀ। ਪੰਜਾਬ ਸਭ ਤੋਂ ਕ- ਦਲੇਰ ਆ ਪੁੱਤਰ, ਆਪਾਂ ਸਭ ਤੋਂ ਦਲੇਰ ਆ। ਤਾਂ ਇਸ ਕਰਕੇ ਪੰਜਾਬ ਹਮੇਸ਼ਾ ਲੜਦਾ ਰਿਹਾ, ਗੁਰੂ ਸਾਹਿਬਾਨ ਲੜਦੇ ਰਹੇ ਆ। ਜਿਹੜੇ ਜ਼ੁਲਮ ਕਰਦੇ ਸੀ, ਧੱਕਾ ਕਰਦੇ ਸੀ, ਬੇਈਮਾਨੀਆਂ ਕਰਦੇ ਸੀ, ਉਹਨਾਂ ਦੇ ਨਾਲ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਗੁਰੂ ਨਾਨਕ ਸਾਹਿਬ ਤੋਂ ਲੈ ਕਰਕੇ ਲੜਦੇ ਰਹੇ ਨੇ, ਜੰਗਾਂ ਯੁੱਧ ਕਰਦੇ ਰਹੇ ਨੇ। ਉਹਦਾ ਕਾਰਨ ਇਹ ਸੀਗਾ ਪੁੱਤਰ, ਕਿਉਂਕਿ ਇੱਥੇ ਜ਼ੁ- ਜ਼ੁਲਮ ਬਹੁਤ ਹੋਇਆ, ਲੋਕਾਂ ਨੂੰ ਲੁੱਟਿਆ ਬਹੁਤ ਗਿਆ, ਲੋਕਾਂ ਨੂੰ ਮਾਰਿਆ ਬਹੁਤ ਗਿਆ। ਇਸ ਕਰਕੇ ਲੋਕਾਂ ਨੂੰ ਬਚਾਉਣ ਦੇ ਲਈ ਗੁਰੂ ਸਾਹਿਬਾਨ ਨੇ ਅਨੇਕਾਂ ਜੰਗਾਂ ਲੜੀਆਂ। ਠੀਕ ਹੈ ਜੀ। ਤਾਂ ਫਿਰ ਅੰਗਰੇਜ਼ਾਂ ਨੇ ਧੋਖੇ ਨਾਲ ਪੁੱਤਰ ਉਹ ਤੋਂ ਬਾਅਦ ਰਾਜ ਕਰ ਲਿਆ ਸੀ। ਤਾਂ ਫਿਰ ਉਹ ਲਗਾਤਾਰ ਉਵੇਂ ਉਵੇਂ ਚੱਲਦਾ ਰਿਹਾ, ਚੱਲਦਾ ਰਿਹਾ। ਬਾਅਦ ਵਿੱਚ ਸਿੱਖਾਂ ਨੇ ਹੌਲੀ ਹੌਲੀ ਅ, ਖਾੜਕੂ ਲਹਿਰ ਆਉਣਾ, ਫਿਰ ਸਿੱਖਾਂ ਨੇ ਹੌਲੀ ਹੌਲੀ ਅ, ਸਿੰਘ ਸਭਾ ਲਹਿਰ ਬਣਾਉਣਾ, ਇਸ ਤਰ੍ਹਾਂ ਦੀਆਂ ਲਹਿਰਾਂ ਚੱਲੀਆਂ। ਫਿਰ ਹੌਲੀ ਹੌਲੀ ਗੁਰਦੁਆਰਿਆਂ ਦੀ ਆਜ਼ਾਦੀ ਹੋਈ। ਉੱਨੀ ਸੌ ਇੱਕੀ ਦੇ ਵਿੱਚ ਆ ਕੇ ਫਿਰ ਸ਼੍ਰੋਮਣੀ ਪ੍ਰਬੰਧਕ ਕਮੇਟੀ ਬਣਦੀ ਹੈ। ਇਸ ਤਰ੍ਹਾਂ ਦੇ ਬਹੁਤ ਕੁਝ ਹੁੰਦਾ ਪੁੱਤ, ਜੰਗਾਂ ਯੁੱਧਾਂ ਲੜਨੀਆਂ ਪਈਆਂ, ਸ਼ਹੀਦੀਆਂ ਹੋਈਆਂ, ਫੇਰ ਕਿਤੇ ਜਾ ਕੇ ਹੌਲੀ ਹੌਲੀ ਗੁਰਦੁਆਰੇ ਆਜ਼ਾਦ ਹੋਏ ਸੀ।
ਹਾਂ।
ਠੀਕ ਹੈ ਜੀ, ਸਮਝ ਆਇਆ ਕਾਫੀ ਕੁਝ ਤੁਹਾਨੂੰ?
ਹੂੰ।
Very good. ਹੋਰ ਕੀ ਪੁੱਛਣਾ ਜੀ ਤੁਸੀਂ?
ਹੋਰ।
ਹਾਂਜੀ।
ਗੋਬਿੰਦ ਸਿੰਘ ਦਾ ਦੱਸਣਾ।
ਹਾਂਜੀ,
ਗੋਬਿੰਦ ਸਿੰਘ ਦਾ ਤੱਕਣਾ ਤੇ
ਗੁਰੂ ਗੋਬਿੰਦ ਸਿੰਘ ਜੀ ਦਾ
ਗਾਣੇ ਦੱਸਣਾ।
ਕੀ ਵੇਖਣੇ ਪੁੱਤ?
ਮੈਂ ਦੱਸਣਾ ਹੀ ਆ।
ਹੈ?
ਗੋਬਿੰਦ ਸਿੰਘ ਦੇ ਬਾਰੇ ਦੱਸਣਾ।
ਦੱਸਣਾ। ਅੱਛਾ ਜੀ, ਗੁਰੂ ਗੋਬਿੰਦ ਸਿੰਘ ਜੀ ਦੇ ਪੁੱਤਰ ਬਾਰੇ, ਉਹਨਾਂ ਦੇ ਬਾਰੇ ਕੀ ਹੋਇਆ ਸੀ ਉਹਨਾਂ ਨਾਲ?
ਉਹਨਾਂ ਉਹ ਧੀਰੇ ਹੋ ਗਏ ਸੀ।
ਸ਼ਹੀਦ ਹੋ ਗਏ ਸੀ।
ਹਾਂ।
ਅੱਛਾ ਜੀ, ਉਹਨਾਂ ਦੇ ਨਾਮ ਕੀ ਸੀ, ਨਾਮ ਪਤਾ ਤੁਹਾਨੂੰ?
ਹਾਂ।
ਸਾਹਿਬਜ਼ਾਦਾ ਅਜੀਤ ਸਿੰਘ,
ਸਾਹਿਬ ਸਾਰਾ ਤੇ ਦੇ ਚੁੱਕੇ।
ਸਾਹਿਬਜ਼ਾਦਾ ਜੁਝਾਰ ਸਿੰਘ,
ਸਾਰਾ ਤੇ ਤੇ ਸਿੰਘ।
ਸਾਹਿਬਜ਼ਾਦਾ ਜੋਰਾਵਰ ਸਿੰਘ।
ਹਾਂ, ਤੱਤ ਤਲਾਵਾ।
Sahibzada Zorawar Fateh Singh.
ਤੇਰਾ ਫਤਿਹ ਦਾ ਫਤਿਹ ਫਤਿਹ ਸਿੰਘ।
Very good. ਤਾਂ ਜੀ ਇਹ ਮੇਰੇ ਪੁੱਤਰ ਜੀ ਦੱਸਣਾ ਚਾਹੁੰਦੇ ਸੀ ਕਿ ਮੈਂ ਸਾਹਿਬਜ਼ਾਦਿਆਂ ਬਾਰੇ ਦੱਸਣਾ ਚਾਹੁੰਦਾ। ਤਾਂ ਹੋਰ ਪੁੱਤਰ ਕੀ ਦੱਸਣਾ?
ਤੇਰਾ ਗੋਬਿੰਦ ਸਿੰਘ ਦੇ ਬਾਰੇ ਦੱਸਣਾ।
ਹਾਂਜੀ, ਗੁਰੂ ਗੋਬਿੰਦ ਸਿੰਘ ਜੀ ਬਾਰੇ ਕੀ ਦੱਸਣਾ ਸੀ?
ਨਿੱਕੇ ਨਿੱਕੇ ਸਾਹਿਬਜ਼ਾਦੇ ਨੂੰ ਇੱਟਾਂ ਵਿੱਚ ਦੱਬ ਦਿੱਤਾ।
ਇੱਟਾਂ ਵਿੱਚ, ਅੱਛਾ, ਸ਼ਹੀਦ ਕਰ ਦਿੱਤਾ ਸੀ।
ਹਾਂ।
ਹਾਂ ਹਾਂ, ਵੈਰੀ ਗੁੱਡ, ਵੈਰੀ ਗੁੱਡ ਜੀ। ਬਹੁਤ ਸਿਆਣਾ ਪੁੱਤਰ ਆ ਮੇਰਾ, ਹੌਲੀ ਹੌਲੀ ਸਾਰੀਆਂ ਗੱਲਾਂ ਨੂੰ ਸਿੱਖ ਰਿਹਾ। ਆਪ ਸਭ ਦਾ ਧੰਨਵਾਦ ਹੁਣ ਤੱਕ ਚੈਨਲ ਤੇ ਜੁੜਨ ਲਈ। ਇਹ ਸੀ ਕੁਝ ਹਾਸੇ ਮਖੌਲ ਦੀਆਂ ਗੱਲਾਂ, ਤਾਂ ਕਿ ਬੱਚਾ ਹੌਲੀ ਹੌਲੀ ਗੱਲਾਂ ਸਿੱਖਦਾ ਬੈਠਦਾ ਤਾਂ ਉਹਦੇ ਵੀ ਧਿਆਨ ਦੇ ਵਿੱਚ ਇਹ ਕੁਝ ਆਉਂਦਾ ਕਿ ਅਸੀਂ ਇਸ ਤਰ੍ਹਾਂ ਦਾ ਕੁਝ ਸਿੱਖਦੇ ਰਹੇ ਹਾਂ, ਕਰਦੇ ਰਹੇ ਹਾਂ। ਪੁੱਤਰ ਫਿਰ ਸਾਰਿਆਂ ਦਾ ਧੰਨਵਾਦ ਕਰ ਦਈਏ?
ਹਮ।
ਸਾਰਿਆਂ ਨੂੰ ਕਰ ਦਿਓ ਜੀ thank you so much.
Thank you so much.
ਮੇਰੇ ਚੈਨਲ ਨੂੰ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ
ਤੁਹਾਡੇ ਤੈਨੂੰ ਤਪਾਈ ਕਰ
ਐਂਡ ਲਾਈਕ ਕਰ ਦਿਓ
ਲਾਈਕ ਕਰ ਦਿਓ
ਐਂਡ ਫੋਲੋ ਵੀ ਕਰਿਓ ਸਾਨੂੰ ਇੰਸਟਾਗ੍ਰਾਮ ਤੇ।
ਇੰਸਟਾਗ੍ਰਾਮ ਤੇ ਫੋਲੋ ਵੀ ਕਰਤਾ।
ਹਾਂ, ਅਸੀਂ ਤੁਹਾਡੇ ਨਾਲ ਹੋਰ ਵੀ ਇਸ ਤਰ੍ਹਾਂ ਦੀਆਂ ਵੀਡੀਓਜ਼ ਲਿਆਉਂਦੇ ਰਹਾਂਗੇ।
ਅਸੀਂ ਹੋਰ ਵੀ ਤੁਹਾਡੇ ਨਾਲ ਇਹ ਛੋਟੇ ਢੰਗ ਦਾ ਕਮਾਂਗੇ।
ਹਾਂ, ਵੈਰੀ ਗੁੱਡ। ਚਲੋ ਜੀ, ਕਹੋ ਜੀ ਧੰਨਵਾਦ ਸਾਰਿਆਂ ਦਾ।
ਹਾਂ, ਧੰਨਵਾਦ ਸਾਰਿਆਂ ਦਾ।
ਹੁਣ ਫਤਿਹ ਬੁਲਾ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਫਤਿਹ।
ਵਾਹਿਗੁਰੂ ਜੀ ਕੀ ਫਤਿਹ।
Very good.